ਮੇਰਾ ਨਾਮ ਜੁੱਧਵੀਰ ਸਿੰਘ ਆ, ਮੈਂ ਭਾਗੋਵਾਲ ਦਾ ਰਹਿਣ ਵਾਲਾ ਹਾਂ। ਮੇਰਾ ਬ੍ਰਦਰ ਅੰਮ੍ਰਿਤਪਾਲ ਸਿੰਘ ਜੋ ਇਸ ਟਾਈਮ ਕਿਡਨੈਪ ਹੋ ਚੁੱਕਾ ਹੈ ਇਰਾਨ ਦੇ ਵਿੱਚ। ਅਠਾਰਾਂ ਲੱਖ ਰੁਪਈਆ ਏਜੰਟ ਨੇ ਸਾਡੇ ਕੋਲ ਲੈ ਕੇ ਸਾਡੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਸੀਗਾ। ਵਾਇਆ ਇਰਾਨ ਉਸਨੇ ਬੱਚੇ ਕਿਡਨੈਪ ਕਰਵਾ ਦਿੱਤੇ ਹਨ, ਜੋ ਕਿ ਬੱਚੇ ਸਾਡੇ ਬਹੁਤ ਹੀ ਪੀੜਤ ਹਨ। ਉਹਨਾਂ ਦੇ ਚਾਕੂ ਮਾਰਦੇ ਹਨ, ਛੁਰੇ ਮਾਰਦੇ ਹਨ, ਸਾਡੇ ਨਾਲ ਵੀਡੀਓ ਕਾਲ ਕਰਦੇ ਹਨ। ਤੇ ਸਾ ਅਸੀਂ ਜਲਦ ਤੋਂ ਜਲਦ ਸਰਕਾਰ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡੇ ਬੱਚੇ ਸਹੀ ਸਲਾਮਤ ਆ ਜਾਣ ਔਰ ਧੀਰਜ ਅਟਵਾਲ, ਕਮਲ ਅਟਵਾਲ ਔਰ ਸਵਿਤਾ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਜੋ ਵੀ ਕੀਤਾ ਹੈ, ਬੱਚੇ ਸਪਲਾਈ ਕੀਤੇ ਆ ਬਾਹਰਲੇ ਮੁਲਕ ਵਿੱਚ, ਜੋ ਬਣਦੀ ਧਾਰਾ ਇਹਨਾਂ ਤੇ ਲੱਗੀ ਜਾਵੇ, ਜੋ ਸਾਡੇ ਬੱਚੇ ਵਾਪਸ ਲਿਆਂਦੇ ਜਾਣ। ਧੰਨਵਾਦ।
ਕਿੰਨਾ ਚਿਰ ਹੋਇਆ ਤੁਹਾਡੇ ਜਿਹੜੇ ਬ੍ਰਦਰ ਨਾਲ ਗੱਲਬਾਤ ਹੋਈ ਸੀ?
ਸੋਲਾਂ ਤਰੀਕ ਦੀ ਹੋਈ ਹੋਈ ਆ ਗੱਲ, ਅੱਜ ਦੇਖ ਲਓ ਵੀ ਦਸ ਤੋਂ ਬਾਰਾਂ ਦਿਨ ਹੋ ਗਏ, ਸਾਨੂੰ ਉਸ ਦੀ ਕੋਈ ਕਾਲ ਨਹੀਂ ਆਈ।
ਤੇ ਏਜੰਟ ਬਾਰੇ ਕੁਝ ਪਤਾ ਲੱਗਾ ਹੁਣ ਕਿੱਥੇ ਆ?
ਏਜੰਟ ਇਹੀ ਕਹਿੰਦਾ, ਸਾਡੇ ਨਾਲ ਦਸ ਦਿਨ ਪਹਿਲਾਂ ਗੱਲ ਹੋਈ ਸੀ ਵੀ ਮੈਂ ਬੰਬੇ ਆ, ਮੈਂ ਤੁਹਾਡੇ ਬੱਚਿਆਂ ਦਾ ਇੰਤਜ਼ਾਮ ਕਰ ਰਿਹਾ, ਕਿਸੇ ਤੋਂ ਵੀ ਮੈਂ ਤੇਰਾ ਤੁਹਾਡੇ ਬੱਚੇ ਲਿਆ ਕੇ ਦੂੰਗਾ। ਔਰ ਜੋ ਵੀ ਆ ਕੀਤਾ ਕਰਾਇਆ ਸਾਰਾ ਏਜੰਟ ਦਾ ਆ। ਪੰਜਾਬ ਸਰਕਾਰ ਏਜੰਟ ਨੂੰ ਫੜ ਕੇ ਸਾ- ਜੋ ਵੀ ਕਾਰਵਾਈ ਕਰਦੀ ਆ ਉਹਦੇ ਤੇ ਕਰੇ। ਔਰ ਸਾਡਾ ਪਰਚਾ ਵੀ ਕੱਟ ਹੋਇਆ ਆ ਮਾਡਲ ਟਾਊਨ ਹੁਸ਼ਿਆਰਪੁਰ ਵਿੱਚ, ਸੋਲਾਂ ਤਰੀਕ ਦਾ ਪਰਚਾ ਕੱਟ ਹੋਇਆ ਵੀ ਪੁਲਿਸ ਵੱਲੋਂ ਵੀ ਕੋਈ ਕਾਰਵਾਈ ਨਹੀਂ ਆ, ਹਾਲੇ ਤੱਕ ਕਿਸੇ ਦੀ ਵੀ ਕੋਈ ਗ੍ਰਿਫਤਾਰੀ ਨਹੀਂ ਹੋਈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਵੀ ਸਾਡੇ ਬੱਚੇ ਸਹੀ ਸਲਾਮਤ ਪ- ਘਰ ਵਾਪਸ ਆ ਜਾਣ। ਸਰਕਾਰ ਤੋਂ ਵੀ ਏਜੰਟ ਦੇ ਏਜੰਟ ਫੜ ਹੋ ਜਾਵੇ, ਸਾਡੇ ਬੱਚੇ ਵੀ ਆ ਸਕਦੇ ਆ, ਕਿਉਂਕਿ ਸਾਰਾ ਕੁਝ ਕੀਤਾ ਕਰਾਇਆ ਏਜੰਟ ਧੀਰਜ ਅਟਵਾਲ ਦਾ ਹੀ ਆ ਜੀ।
ਹਾਂਜੀ ਸਰ, ਤੁਸੀਂ ਅੱਜ ਭਾਗੋਵਾਲ ਪਿੰਡ ਚ ਆਏ, ਕੀ ਵਾਕਿਆ ਹੋਇਆ?
ਇਹ ਲੜਕਾ ਜਿਹੜਾ ਸੀ, ਇਹ ਬਾਹਰ ਦੇ ਵਿਦੇਸ਼ ਜਾਣ ਦੇ ਵਾਸਤੇ, ਆਸਟ੍ਰੇਲੀਆ ਵਾਸਤੇ ਇਹਨਾਂ ਨੇ ਪੈਸੇ ਦਿੱਤੇ ਸੀ ਕਿਸੇ ਏਜੰਟ ਨੂੰ। ਉਹਨਾਂ ਨੇ ਏਜੰਟ ਨੇ ਇਹ ਤਿੰਨ ਲੜਕੇ ਆ ਜਿਨ੍ਹਾਂ ਨੂੰ ਇਹਨਾਂ ਨੇ ਅ, ਆਸਟ੍ਰੇਲੀਆ ਵਾਸਤੇ ਲੈ ਕੇ ਗਏ ਆ। ਇਰਾਨ ਇਰਾਕ ਦੇ ਵਿੱਚ ਕਿਤੇ ਫਸੇ ਪਏ ਨੇ। ਏਜੰਟ ਇਹਨਾਂ ਕੋਲ ਦੁਬਾਰਾ ਫਿਰ ਪੈਸਿਆਂ ਦੀ ਮੰਗ ਕਰ ਰਹੇ ਨੇ। ਇਹਨਾਂ ਨੇ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੇ ਜਿਹੜਾ ਐਫ ਆਈ ਆਰ ਉਹ ਮਾਡਲ ਟਾਊਨ ਥਾਣੇ ਦੇ ਵਿੱਚ ਦਰਜ ਕਰਾਈ, ਕਿਉਂਕਿ ਇਹਨਾਂ ਨੇ ਪੈਸੇ ਜਿਹੜੇ ਪਿੱਪਲਾਂ ਵਾਲੇ ਏਰੀਆ ਦੇ ਵਿੱਚ ਦਿੱਤੇ ਆ, ਮਾਡਲ ਟਾਊਨ ਥਾਣੇ ਵਿੱਚ ਦਿੱਤੇ ਆ।
ਸਰ, ਜਿਹੜੇ ਤਿੰਨ ਲੜਕੇ ਕਿੱਥੋਂ ਕਿੱਥੋਂ ਦੇ ਆ?
ਉਹ ਅ, ਇਹਨਾਂ ਨੇ ਦੱਸਿਆ ਵੀ ਪਿੱਪਲਾਂ ਵਾਲੇ ਪਿੰਡ ਦੇ ਨੇ, ਉਹਨਾਂ ਦਾ ਆਫਿਸ ਵੀ ਉੱਥੇ ਹੀ ਆ ਤੇ ਘਰ ਵੀ ਉਹਨਾਂ ਦਾ ਉੱਥੇ ਹੀ ਆ।
ਤੇ ਜਿਹੜੇ ਇਹਨਾਂ ਦਾ ਇੱਕ ਬ- ਬੱਚਾ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦਾ, ਦੂਸਰੇ ਜਿਹੜੇ ਬੱਚੇ ਉਹ ਕਿੱਥੋਂ ਕਿੱਥੋਂ ਦੇ ਇਹਨਾਂ ਦੇ?
ਉਹ ਇੱਕ ਨਵੇਂ ਸ਼ਹਿਰ ਦਾ ਆ, ਦੂਸਰਾ ਸੰਗਰੂਰ ਦਾ ਜੀ।
ਠੀਕ ਹੈ।